ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ। ਤੇ ਅੱਜ ਆਪਾਂ ਜਿਹੜੀ ਕਹਾਣੀ ਲੈ ਕੇ ਆਏ ਹਾਂ, ਬਹੁਤ ਹੀ ਸੋਹਣੀ ਕਹਾਣੀ ਹੈ ਕਿ ਕਿਸ ਤਰ੍ਹਾਂ ਇੱਕ ਕੁੜੀ ਕਲੈਕਟਰ ਬਣ ਕੇ ਜਦੋਂ ਆਪਦੇ ਘਰੇ ਵਾਪਸ ਜਾਂਦੀ ਹੈ, ਤਲਾਕ ਹੋ ਵੀ ਜਾਂਦਾ, ਫਿਰ ਵੀ ਆਪਦੇ ਪਤੀ ਦੇ ਜਦੋਂ ਘਰ ਜਾਂਦੀ ਹੈ ਤੇ ਜਾ ਕੇ ਆਪਦੇ ਪਤੀ ਦੀ ਹਾਲਤ ਦੇਖਦੀ ਹੈ, ਜਿਹੜਾ ਕਿ ਬੈੱਡ ਤੇ ਬਿਮਾਰ ਪਿਆ ਹੁੰਦਾ ਹੈ, ਜਿਹਨੂੰ ਕਿ ਬਹੁਤ ਹੀ ਨਾਜ਼ੁਕ ਹਾਲਤ ਹੁੰਦੀ ਹੈ। ਅੱਜ ਇਹ ਕਹਾਣੀ ਬਹੁਤ ਹੀ ਸੋਹਣੀ ਕਹਾਣੀ ਹੈ ਤੇ ਇੱਕ ਵਾਰੀ ਤੁਸੀਂ ਜ਼ਰੂਰ ਇਸ ਕਹਾਣੀ ਨੂੰ ਅੰਤ ਤੱਕ ਦੇਖਿਓ ਤਾਂ ਜੋ ਤੁਹਾਨੂੰ ਕੁਝ ਸਿੱਖਣ ਨੂੰ ਵੀ ਮਿਲ ਜਾ ਸਕੇ ਤੇ ਕਿਸ ਤਰ੍ਹਾਂ ਆਪਣੀ ਪਤਨੀ ਦਾ ਸਾਥ ਦੇਣਾ ਉਸ ਗੱਲ ਦਾ ਵੀ ਪਤਾ ਲੱਗ ਸਕੇ। ਅੱਜ ਦੀ ਕਹਾਣੀ ਬਹੁਤ ਹੀ ਸੋਹਣੀ ਕਹਾਣੀ ਹੋਣ ਵਾਲੀ ਹੈ ਤੇ ਤੁਸੀਂ ਵੀਡੀਓ ਨੂੰ ਜ਼ਰੂਰ ਹੀ ਸ਼ੇਅਰ ਕਰਨਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਹੈ। ਧੰਨਵਾਦ ਜੀ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਕਹਾਣੀ। ਇਹ ਕਹਾਣੀ ਹੈਗੀ ਏ ਕਿਸੇ ਕੁੜੀ ਦੀ ਹੈ, ਠੀਕ ਹੈ। ਜਿਵੇਂ ਤੁਹਾਨੂੰ ਉਸ ਤਰ੍ਹਾਂ ਦਾ ਪਤਾ ਨਹੀਂ ਆਪ ਲੱਗਣਾ ਜਿਸ ਤਰ੍ਹਾਂ ਆਪਾਂ ਕੋਈ ਨਾਮ ਲੈ ਲੈਂਦੇ ਹਾਂ। ਇਹ ਪ੍ਰਿਆ ਦੀ ਕਹਾਣੀ ਹੈ, ਜਿਹੜੀ ਕਿ ਪੜ੍ਹਨ ਦੀ ਬਹੁਤ ਹੀ ਸ਼ੌਕੀਨ ਹੁੰਦੀ ਹੈ, ਕਿ ਬਹੁਤ ਜ਼ਿਆਦਾ ਪੜ੍ਹਦੀ ਹੈ, ਸ਼ੁਰੂ ਤੋਂ ਫਸਟ ਆਉਂਦੀ ਹੈ, ਠੀਕ ਹੈ। ਤੇ ਇਹ ਉਹਦਾ ਹਸਬੈਂਡ ਹੁੰਦਾ ਹੈ, ਉਹ ਹੁੰਦਾ ਗੁਰਵੀਰ ਸਿੰਘ। ਉਹ ਜਿਹੜਾ ਗੁਰਵੀਰ ਸਿੰਘ ਹੁੰਦਾ ਹੈ, ਉਹ ਇੱਕ ਕੀ ਛੋਟੇ ਪਿੰਡ ਦਾ ਮੁੰਡਾ ਹੁੰਦਾ ਹੈ, ਕਿ ਜਿਸ ਤਰ੍ਹਾਂ ਪਿੰਡਾਂ ਦੇ ਮੁੰਡੇ ਹੁੰਦੇ, ਉਹ ਵੀ ਪੜ੍ਹਨ 'ਚ ਬਹੁਤ ਵਧੀਆ ਹੁੰਦਾ ਹੈ ਤੇ ਪੜ੍ਹਾਈ ਲਿਖਾਈ ਕਰਕੇ ਤੇ ਉਹਨੂੰ ਕੀ ਨੌਕਰੀ ਮਿਲ ਜਾਂਦੀ ਹੈ, ਠੀਕ ਹੈ, ਤੇ ਨੌਕਰੀ ਕਰਦਾ ਹੈ। ਤੇ ਉਹਦੇ ਜਿਵੇਂ ਕਿ ਉਹਦੇ ਮਾਂ ਪਿਓ ਹੁੰਦੇ ਆ ਤੇ ਉਹਦਾ ਭਰਾ ਹੁੰਦਾ, ਭੈਣ ਹੁੰਦੀ ਹੈ ਮੁੰਡੇ ਦੀ। ਉਹ ਸੋਚਦੇ ਨੇ ਕਿ ਹੁਣ ਨੌਕਰੀ ਤਾਂ ਮਿਲ ਗਈ, ਹੁਣ ਆਪਾਂ ਇਹਦਾ ਵਿਆਹ ਕਰ ਦਈਏ, ਠੀਕ ਹੈ। ਉਹ ਵਿਆਹ ਕਰ ਦਿੰਦੇ ਨੇ ਤੇ ਉਹ ਜਿਹੜੀ ਪ੍ਰਿਆ ਹੁੰਦੀ ਹੈ, ਉਸ ਕੁੜੀ ਨਾਲ ਹੀ ਉਹਦਾ ਵਿਆਹ ਹੋ ਜਾਂਦਾ। ਉਹ ਕੁੜੀ ਦੇ ਮਾਂ ਪਿਓ, ਉਹ ਕੁੜੀ ਨਹੀਂ ਵਿਆਹ ਕਰਾਉਣਾ ਚਾਹੁੰਦੀ, ਉਹ ਪੜ੍ਹਨਾ ਚਾਹੁੰਦੀ ਹੈ, ਪਰ ਉਹਦੇ ਮਾਂ ਪਿਓ ਕਹਿੰਦੇ ਨੇ ਕਿ ਰਿਸ਼ਤਾ ਬਹੁਤ ਵਧੀਆ ਹੈ, ਮੁੰਡਾ ਨੌਕਰੀ 'ਤੇ ਲੱਗਾ ਹੋਇਆ ਹੈ ਤੇ ਤੂੰ ਵਿਆਹ ਕਰਾ ਲਾ। ਤੇ ਉਹ ਕੁੜੀ ਫਿਰ ਆਪਦੇ ਮਾਂ ਪਿਓ ਨੂੰ ਨਾ ਨਹੀਂ ਕਰ ਸਕਦੀ ਸੀ ਤੇ ਇਸ ਕਰਕੇ ਉਹਨੇ ਸੋਚਿਆ ਕਿ ਮੈਂ ਵਿਆਹ ਕਰਵਾ ਲੈਂਦੀ ਹਾਂ। ਤੇ ਉਹ ਵਿਆਹ ਕਰਵਾਉਣ ਲਈ ਰਾਜ਼ੀ ਹੋ ਜਾਂਦੀ ਹੈ। ਤੇ ਜਦੋਂ ਉਹ ਮਤਲਬ ਕਿ ਉਹ ਵੇਖਾ ਵਿਖਾਈ ਹੁੰਦੀ ਹੈ ਤਾਂ ਕੁੜੀ ਆਪਦੇ ਮੁੰ ਜਿਹੜਾ ਉਹਦਾ ਘਰ ਵਾਲਾ ਹੋਣ ਵਾਲਾ ਹੁੰਦਾ ਹੈ, ਠੀਕ ਹੈ, ਤੇ ਉਹਨੂੰ ਕਹਿੰਦੀ ਹੈ ਗੁਰਵੀਰ ਨੂੰ ਕਿ ਹਾਂ, ਮੈਂ ਕੀ ਪੜ੍ਹਨਾ ਚਾਹੁੰਦੀ ਹਾਂ ਵਿਆਹ ਤੋਂ। ਉਹ ਬਹੁਤ ਸੋਹਣੀ ਹੁੰਦੀ ਹੈ ਤੇ ਨਾਲੇ ਵਧੀਆ ਬੋਲ ਚਾਲ 'ਚ ਵੀ ਕੁੜੀ ਵਧੀਆ ਹੁੰਦੀ ਹੈ। ਤੇ ਇਸ ਕਰਕੇ ਕੀ ਹੁੰਦਾ, ਜਿਹੜਾ ਘਰ ਵਾਲਾ ਹੁੰਦਾ ਹੈ ਉਹ ਕਹਿੰਦਾ ਕਿ ਠੀਕ ਹੈ, ਇੱਕ ਵਾਰੀ ਤਾਂ ਉਹ ਕਰ ਦਿੰਦਾ ਉਹਦੀ ਸੋਹਣੀ ਨੂੰ ਵੇਖ ਕੇ ਕਿ ਹਾਂ ਕੋਈ ਨਹੀਂ ਪੜ੍ਹ ਲਈ, ਉਹ ਕੋਈ ਰੁਕਾਵਟ ਨਹੀਂ, ਕਹਿੰਦਾ ਕਿ ਮੈਂ ਪੜ੍ਹ ਲਈ। ਜਦੋਂ ਵਿਆਹ ਹੋ ਜਾਂਦਾ ਹੈ ਤੇ ਥੋੜ੍ਹੇ ਦਿਨ ਟੱਪ ਜਾਂਦੇ ਆ, ਕੁੜੀ ਇਹਦੀ ਇੱਛਾ ਜ਼ਾਹਿਰ ਕਰਦੀ ਉਸ ਘਰੇ ਕਿ ਮੈਂ ਪੜ੍ਹਨਾ ਚਾਹੁੰਦੀ ਹਾਂ, ਮੈਂ ਪੜ੍ਹਨਾ ਹੈ, ਮੈਂ ਇਸ ਤਰ੍ਹਾਂ ਕੁਝ ਬਣਨਾ ਹੈ, ਠੀਕ ਹੈ। ਤੇ ਜਿਹੜੇ ਉਹਦੇ ਘਰ ਦੇ ਹੁੰਦੇ ਨੇ ਤੇ ਉਹ ਬਸ ਉਹਦੀ ਸੱਸ ਤੇ ਨਾਂਹ ਕਰ ਦਿੰਦੇ, ਸੱਸ, ਸਹੁਰਾ, ਨਨਾਣ, ਠੀਕ ਹੈ। ਉਹ ਕਿਉਂਕਿ ਇੰਨੇ ਪੜ੍ਹੇ ਲਿਖੇ ਨਹੀਂ ਹੁੰਦੇ, ਪਿੰਡ ਦੇ ਹੁੰਦੇ ਆ। ਤੇ ਜਿਹੜੀ ਕੁੜੀ ਹੁੰਦੀ ਏ, ਪ੍ਰਿਆ ਹੁੰਦੀ ਹੈ, ਉਹ ਸ਼ਹਿਰ ਦੀ ਕੁੜੀ ਹੁੰਦੀ ਹੈ ਤੇ ਠੀਕ ਹੈ।
ਉਹ ਜਦੋਂ ਸ਼ਹਿਰ ਦੀ ਕੁੜੀ ਹੁੰਦੀ ਤੇ ਉਹਨੂੰ ਹੁੰਦਾ ਕਿ ਮੈਂ ਪੜ੍ਹਨਾ ਲਿਖਣਾ ਹੈ, ਤੇ ਉਹਦੇ ਘਰ ਦੇ ਨਾ ਕਰ ਦਿੰਦੇ। ਉਹ ਕਹਿੰਦੀ ਕਿ ਮੈਂ ਸਾਰੇ ਕੰਮ ਵੀ ਕਰਾਂਗੀ, ਤੁਹਾਡੇ ਲਈ ਸਭ ਕੁਛ ਕਰਾਂਗੀ ਤੇ ਬਸ ਮੈਨੂੰ ਪੜ੍ਹਨ ਦੀ ਇਜਾਜ਼ਤ ਦੇ ਦਿਓ। ਮੁੰਡਾ ਪੜ੍ਹਨ ਲਾ ਦਿੰਦਾ ਹੈ ਤੇ ਉਹ ਨਾਲ ਨਾਲ ਪੜ੍ਹਦੀ ਵੀ ਹੈ ਤੇ ਨਾਲ ਨਾਲ ਘਰ ਦੇ ਕੰਮ ਕਾਰ ਵੀ ਕਰਦੀ ਹੈ। ਕੰਮ ਕਾਰ ਕਰਨ ਤੋਂ ਬਾਅਦ ਪੜ੍ਹਾਈ ਕਰਦੀ, ਪਰ ਫਿਰ ਵੀ ਉਹਦੀ ਸੱਸ ਨੂੰ ਚੰਗਾ ਨਹੀਂ ਲੱਗਦਾ ਕਿ ਕੀ ਪੜ੍ਹ ਕੇ ਕੁਛ ਬਣ ਨਾ ਜਾਵੇ, ਫਿਰ ਸਾਡੇ 'ਤੇ ਰੋਹਬ ਪਾਵੇਗੀ। ਇੱਦਾਂ ਦੀਆਂ ਕੁਝ ਵੀ ਉਹਨਾਂ ਦੀਆਂ ਮਨ ਘੜਤਾਂ ਗੱਲਾਂ ਸੀ, ਠੀਕ ਹੈ। ਉਹਨਾਂ ਨੇ ਹਰ ਰੋਜ਼, ਜਿਹੜਾ ਮੁੰਡਾ ਸੀ ਨਾ, ਉਹ ਪੜ੍ਹਨ ਤੋਂ ਕੁਛ ਵੀ ਨਹੀਂ ਕਹਿੰਦਾ ਸੀ, ਆਪਦੀ ਕਾ ਜਿਹੜੀ ਪ੍ਰਿਆ ਸੀ ਉਹਨੂੰ ਵਾਧੂ ਪਿਆਰ ਕਰਦਾ ਸੀ, ਵਧੀਆ ਰੱਖਦਾ ਸੀ। ਤੇ ਉਹ ਪਰ ਉਹਦੀ ਪ੍ਰੋਬਲਮ ਇਹ ਸੀ ਕਿ ਉਹ ਪਿੰਡ ਦਾ ਹੋਣ ਕਰਕੇ ਸ਼ਹਿਰ ਵਿੱਚ ਉਹਨੂੰ ਨੌਕਰੀ ਕਰਨ ਜਾਣਾ ਪੈਂਦਾ ਸੀ, ਤੇ ਜਿਸ ਕਰਕੇ ਕੀ ਉਹਨੂੰ ਹੁੰਦਾ ਸੀ ਕਿ ਘਰੋਂ ਸੁਬਾਹ ਅੱਠ ਵਜੇ ਚਲਾ ਜਾਂਦਾ ਸੀ, ਰਾਤ ਨੂੰ ਅੱਠ ਨੌ ਵਜੇ ਹੀ ਘਰੇ ਆਉਂਦਾ ਸੀ। ਤੇ ਉਹਦੇ ਮਗਰੋਂ ਜੋ ਕੁਛ ਹੁੰਦਾ ਸੀ ਕਿ ਉਹਦੇ ਨਨਾਣ, ਭਰਾ, ਦਿਓਰ ਸੀ ਜਿਹੜਾ ਪ੍ਰਿਆ ਦਾ, ਉਹ ਵਾਧੂ ਉਹਨੂੰ ਮਿਹਣੇ ਦਿੰਦੇ ਸੀ ਵੀ ਤੂੰ ਕੀ ਕਲੈਕਟਰ ਲੱਗ ਜਾਏਂਗੀ ਪੜ੍ਹ ਕੇ। ਉਹ ਕੁੜੀ ਨੂੰ ਬਹੁਤ ਜ਼ਿਆਦਾ ਜਦੋਂ ਵੀ ਉਹਦੀ ਸੱਸ ਨੇ ਕਹਿਣਾ ਤੂੰ ਕਲੈਕਟਰ ਲੱਗਣਾ, ਤੂੰ ਐਂ ਕਰਨਾ, ਠੀਕ ਹੈ, ਉਹਨੂੰ ਬਹੁਤ ਜ਼ਿਆਦਾ ਮਿਹਣੇ ਮਾਰਦੇ, ਸਾਰੀ ਦਿਹਾੜੀ ਪੜ੍ਹਨ ਨਹੀਂ ਦਿੰਦੇ, ਕਦੇ ਉਹਨੂੰ ਤੰਗ ਕਰਦੇ ਨੇ ਕਿ ਉਹ ਕਰਦੇ, ਉਹ ਕਰਦੇ, ਪੜ੍ਹਨ ਨਹੀਂ ਦਿੰਦੇ। ਉਹ ਕੁੜੀ ਤੰਗ ਆ, ਬਹੁਤ ਜ਼ਿਆਦਾ ਤੰਗ ਆ ਜਾਂਦੀ ਹੈ। ਫਿਰ ਉਹ ਉਹਨਾਂ ਵਿੱਚ ਕ- ਕਾਫੀ ਘਰ ਵਿੱਚ ਲੜਾਈ ਝਗੜੇ ਹੋਣ ਲੱਗ ਪੈਂਦੇ ਤੇ ਜਿਹੜਾ ਮੁੰਡਾ ਹੁੰਦਾ ਉਹ ਸ਼ਰੀਫ ਜਿਹਾ ਹੁੰਦਾ ਇੱਕ, ਆਪਦੇ ਕੰਮ ਕਰਕੇ ਥੋੜ੍ਹਾ ਜਿਹਾ ਦੁਖੀ ਰਹਿੰਦਾ ਤੇ ਫਿਰ ਘਰ ਦੇ ਕੁੱਤ ਕਲੇਸ਼ ਤੋਂ। ਫਿਰ ਕੀ ਹੁੰਦਾ ਹੈ ਕਿ ਉਹ ਮੁੰਡੇ ਨੂੰ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਤਲਾਕ ਲੈਣਾ, ਕਿਉਂਕਿ ਉਹਦੇ ਤੋਂ ਹੋਰ ਕੋਈ ਉਹਦੇ ਕੋਲ ਹੈਗਾ ਹੀ ਨਹੀਂ ਸੀ ਪੁਆਇੰਟ। ਤੇ ਉਹਨੇ ਸੋਚਿਆ ਸੀ ਕਿ ਹਾਂ ਮੈਨੂੰ ਇੱਕ ਕਲੈਕਟਰ ਕਹਿੰਦੇ, ਮੈਂ ਕਲੈਕਟਰ ਬਣ ਕੇ ਵਿਖਾਉਣਾ। ਉਹਨੇ ਤਲਾਕ ਲੈ ਲਿਆ। ਉਹ ਮੁੰਡੇ ਉਹ ਕਈ ਚਲੀ ਆਪਦੇ ਪੇਕਿਆਂ ਦੇ ਤੇ ਉਹ ਮੁੰਡੇ ਨੇ ਤਲਾਕ ਦਾ ਮਗਰ ਭੇਜਤਾ, ਠੀਕ ਹੈ, ਕਾਗਜ਼ ਪੱਤਰ ਤੇ ਤਲਾਕ। ਫਿਰ ਉਹ ਆਪਦੇ ਮਾਂ ਪਿਓ ਦੇ ਕੋਲ ਰਹਿੰਦੀ ਏ। ਹਾਲੇ ਉਹਦੇ ਮਾਂ ਪਿਓ ਫਿਰ ਕਿਸੇ ਕਿਤੇ ਹੋਰ ਵਿਆਹ ਕਰਨ ਬਾਰੇ ਸੋਚਦੇ ਨੇ, ਪਰ ਉਹ ਕਹਿ ਦਿੰਦੀ ਕਿ ਹਾਲੇ ਨਹੀਂ, ਮੈਨੂੰ ਪੜ੍ਹਾਈ ਪੂਰੀ ਕਰ ਲੈਣ ਦਿਓ। ਫਿਰ ਉਹ ਪੜ੍ਹਾ ਪੜ੍ਹਦੀ ਹੈ, ਕਲੈਕਟਰ ਬਣ ਜਾਂਦੀ। ਕਲੈਕਟਰ ਜਦੋਂ ਬਣਦੀ ਹੈ ਤੇ ਉਹ ਉਸੇ ਸ਼ਹਿਰ ਵਿੱਚ ਬਣ ਜਾਂਦੀ ਹੈ ਤੇ ਕਿਸਮਤ ਦੇ ਨਾਲ ਹੀ ਉਸੇ ਸ਼ਹਿਰ ਤੇ ਉਸੇ ਦਫ਼ਤਰ ਵਿੱਚ ਹੀ ਉਹ ਕਲੈਕਟਰ ਹੁੰਦੀ ਸ਼ਹਿਰ 'ਚ ਜਿੱਥੇ ਕਿ ਉਹ ਕੰਮ ਕਰਦਾ ਹੁੰਦਾ ਉਹਦਾ ਹਸਬੈਂਡ, ਜਿਹੜਾ ਕਿ ਐਕਸ ਹਸਬੈਂਡ ਹੁੰਦਾ ਕਿ ਪਹਿਲਾਂ ਹੁੰਦਾ ਜਿਹਦੇ ਨਾਲ ਤਲਾਕ ਹੋਇਆ ਸੀ, ਗੁਰਵੀਰ ਸਿੰਘ। ਤੇ ਉਹ ਉਹਦੇ ਨਾਲ ਤਲਾਕ ਦੀ ਮਤਲਬ ਹੁੰਦਾ ਹੈ ਤੇ ਉੱਥੇ ਹੀ ਲੱਗ ਜਾਂਦੀ ਹੈ। ਤੇ ਜਦੋਂ ਤੁਹਾਨੂੰ ਪਤਾ ਨਵੀਂ ਕਲੈਕਟਰ ਆਵੇ ਤੇ ਫਿਰ ਉਹ ਸਾਰੇ ਸਵਾਗਤ ਕਰਦੇ ਹੁੰਦੇ ਨੇ, ਸਾਰੇ ਹੀ ਜੋ ਵੀ ਉੱਥੇ ਹੁੰਦੇ ਨੇ ਕਰਮਚਾਰੀ, ਉਹਦੇ ਤਾਂ ਹੁੰਦਾ ਫਲਾਵਰ ਫਲੂਵਰ ਲੈ ਕੇ ਜਾਂਦੇ, ਹਾਰ ਲੈ ਕੇ ਜਾਂਦੇ ਨੇ ਤੇ ਉਹਦਾ ਸਵਾਗਤ ਕਰਦੇ ਨੇ। ਤੇ ਉਹ ਉਸ ਤਰ੍ਹਾਂ ਹੀ ਉਹ ਚਿੱਟੀ ਗੱਡੀ 'ਚ ਆਉਂਦੀ ਹੈ ਤੇ ਅੱਗੇ ਲਿਖਿਆ ਹੁੰਦਾ ਕਲੈਕਟਰ। ਤੇ ਉਹ ਜਦੋਂ ਆਉਂਦੀ ਹੈ ਤੇ ਉਹਨੂੰ ਇੱਕ ਅਸਿਸਟੈਂਟਸ ਵੀ, ਪਰਸਨਲ ਅਸਿਸਟੈਂਟ ਹੁੰਦਾ ਨਾ ਕਿ ਪਰਸਨਲ ਆਦਮੀ, ਉਹ ਮਿਲਿਆ ਹੁੰਦਾ, ਠੀਕ ਹੈ, ਉਹ ਉਹਦੇ ਨਾਲ ਹੀ ਹੁੰਦਾ ਹੈ ਪ੍ਰਿਆ ਦੇ, ਠੀਕ ਹੈ। ਤੇ ਉਹ ਫਿਰ ਜਦੋਂ ਕੀ ਨਾ ਦੂਜਾ ਉਹਦੇ ਨਾਲ ਹੀ ਹੁੰਦਾ ਤੇ ਉਹ ਜਦੋਂ ਉਤਰਦੀ ਹੈ ਤੇ ਉਹ ਦੇਖਦਾ ਹੈ ਉਹਦਾ ਹਸਬੈਂਡ ਗੁਰਵੀਰ, ਤੇ ਉਹਦੀਆਂ ਅੱਖਾਂ ਸ਼ਰਮ ਦੇ ਨਾਲ ਥੱਲੇ ਝੁਕ ਜਾਂਦੀਆਂ ਨੇ ਤੇ ਉਹ ਚੁੱਪ ਕਰਕੇ ਉਹਨੂੰ ਫਲਾਵਰ ਦੇ ਦਿੰਦੇ ਨੇ ਸਾਰੇ ਕਰਮਚਾਰੀ। ਉਹ ਦੇਖ ਕੇ ਤੇ ਅੰਦਰ ਆ ਜਾਂਦੀ। ਜਦੋਂ ਅੰਦਰ ਆਉਂਦੀ ਹੈ ਤੇ ਉਹ ਗੁਰਵੀਰ ਬਾਰੇ ਫਿਰ ਤੋਂ ਦੁਬਾਰਾ ਸੋਚਣ ਲੱਗ ਪੈਂਦੀ। ਸਭ ਕੁਛ ਉਹਦੇ ਸਾਹਮਣੇ ਉਹੀ ਦੁਬਾਰਾ ਤੋਂ ਫਿਰ ਉਹਦੇ ਆ ਜਾਂਦਾ ਹੈ ਕਿ ਹਾਂ ਕਿਸ ਤਰ੍ਹਾਂ ਕੀ ਸਿਸਟਮ ਸੀ, ਜੋ ਵੀ ਸੀ ਹੈਂ। ਉਹਨੂੰ ਸਾਰਾ ਕੁਛ ਫਿਰ ਉਹਦੇ ਤੋਂ ਸਾਹਮਣੇ ਆ ਜਾਂਦਾ, ਉਹ ਯਾਦ ਕਰਦੀ ਹੈ, ਫਿਰ ਉਹ ਆਪਦੇ ਕੰਮ ਕਰਨ ਲੱਗ ਜਾਂਦੀ ਹੈ ਅਤੇ ਗੁਰਵੀਰ ਹੁੰਦਾ ਉਹ ਵੀ ਇੱਦਾਂ ਕੰਮ ਕਾਰ ਕਰਦਾ ਰਹਿੰਦਾ। ਇਸੇ ਤਰ੍ਹਾਂ ਹੌਲੀ ਹੌਲੀ ਰੋਜ਼ ਮਤਲਬ ਦੇਖਦੀ ਹੈ ਜਾਂ ਜਿਸ ਤਰ੍ਹਾਂ ਵੀ ਹੈ ਨਾ, ਉਹ ਇੱਕ ਦਿਨ ਜਿਹੜਾ ਉਹਦਾ ਪਰਸਨਲ ਆਦਮੀ ਹੁੰਦਾ ਨਾ ਰਾਵੀ, ਰਵੀ, ਉਹਨੂੰ ਕਹਿੰਦੀ ਹੈ ਕਿ ਹਾਂ ਤੂੰ ਇਹਨਾਂ ਦੇ ਘਰੇ ਜਾ ਕੇ ਦੇਖ ਕਿ ਇਹਨਾਂ ਦੇ ਘਰ ਵਿੱਚ ਮੁੰਡੇ ਦੇ ਕੌਣ ਕੌਣ ਹੈ। ਉਹਨੂੰ ਇਹ ਸੀ ਕਿ ਖਰੇ ਉਹਨੇ ਦੂਸਰਾ ਵਿਆਹ ਕਰਵਾ ਲਿਆ ਹੋਣਾ ਗੁਰਵੀਰ ਨੇ। ਉਹਨੂੰ ਭੇਜਦੀ ਹੈ ਕਿ ਜਾ ਇਹਨਾਂ ਦੇ ਘਰ ਵਿੱਚ ਦੇਖ ਕੇ ਆ ਕਿ ਹਾਂ ਕੌਣ ਇਹਦੇ ਇਸ ਦੇ ਪਰਿਵਾਰ ਵਿੱਚ ਕੌਣ ਕੌਣ ਹੈਗਾ। ਅਤੇ ਉਹ ਉਸ ਤਰ੍ਹਾਂ ਹੀ ਕਰਦਾ, ਉਹ ਉਸ ਤਰ੍ਹਾਂ ਹੀ ਜਾਂਦਾ ਉਹਦੇ ਘਰ ਵਿੱਚ, ਕਿਉਂਕਿ ਪਰਸਨਲ ਅਸਿਸਟੈਂਟ ਹੁੰਦਾ ਅਤੇ ਉਹ ਉਹਦੇ ਹਰ ਗੱਲ ਮੰਨਣੀ ਹੁੰਦੀ ਹੈ। ਅਤੇ ਫਿਰ ਉਹ ਉਹਦੇ ਘਰ ਜਾਂਦਾ, ਦੇਖਦਾ ਹੈ ਕਿ ਇੱਕ ਹੀ ਕਮਰਾ ਹੁੰਦਾ ਹੈ ਅਤੇ ਉਹਦੇ ਵਿੱਚ ਇਹਦਾ ਨਾ ਕੋਈ ਭੈਣ ਹੁੰਦੀ ਹੈ, ਨਾ ਭਰਾ ਹੀ ਹੁੰਦਾ, ਨਾ ਹੀ ਮਾਂ ਪਿਓ ਹੁੰਦਾ। ਅਤੇ ਉਹ ਫਿਰ ਵਾਪਸ ਆ ਜਾਂਦਾ ਅਤੇ ਉਹ ਸਾਰੀ ਗੱਲ ਪ੍ਰਿਆ ਨੂੰ ਦੱਸਦਾ ਹੈ ਕਿ ਹਾਂ ਇਸ ਤਰ੍ਹਾਂ ਦੇ ਘਰ ਵਿੱਚ ਕੋਈ ਵੀ ਨਹੀਂ ਹੈਗਾ। ਫਿਰ ਇਸ ਤਰ੍ਹਾਂ ਹੀ ਹੌਲੀ ਹੌਲੀ ਮਤਲਬ ਕਿ ਉਹਨਾਂ ਦੇ ਵਿੱਚ ਫਿਰ ਉਹਨੂੰ ਥੋੜ੍ਹਾ ਜਿਹਾ ਹੋ ਜਾਂਦਾ ਕਿ ਹਾਂ ਇਹਨੇ ਵਿਆਹ ਨਹੀਂ ਕਰਾਇਆ, ਜਿਵੇਂ ਪਿਆਰ ਵਗੈਰਾ, ਫਿਰ ਉਹਦੇ ਤੋਂ ਉਮੀਦ ਜਿਹੀ ਜਾਗਣ ਲੱਗ ਪੈਂਦੀ ਹੈ ਦਿਲ ਵਿੱਚ। ਫਿਰ ਕੀ ਕਰਦੀ ਹੈ ਕਿ ਫਿਰ ਉਹ ਬਾਅਦ ਵਿੱਚ ਫਿਰ ਇੱਕ ਉੱਥੇ ਹੋਰ ਹੁੰਦਾ ਕਰਮਚਾਰੀ ਜਿਵੇਂ ਕਹਿ ਸਕਦੇ, ਅਤੇ ਉਹ ਦੋ ਨੰਬਰ ਦਾ ਕੰਮ ਕਰਦਾ ਹੁੰਦਾ ਕਿ ਜਿਹੜੀਆਂ ਗਰੀਬਾਂ ਦੀਆਂ ਜ਼ਮੀਨਾਂ ਜਮੂਨਾਂ ਹੁੰਦੀਆਂ ਨਾ, ਅਤੇ ਉਹ ਉਹਨਾਂ ਨੂੰ ਸਸਤੇ ਭਾਅ ਵਿੱਚ ਵੇਚ ਦਿੰਦਾ ਅਤੇ ਗਰੀਬਾਂ ਤੋਂ ਖੋਹ ਲੈਂਦਾ, ਜਿਵੇਂ ਕਿਵੇਂ ਧੱਕਾ ਕਰਦਾ ਹੁੰਦਾ। ਉਹ ਪਤਾ ਲੱਗ ਜਾਂਦਾ ਪ੍ਰਿਆ ਨੂੰ ਅਤੇ ਉਹ ਉਸ ਮੁੰਡੇ ਦੇ ਸਾਰੇ ਕੰਮਾਂ ਤੋਂ ਨਾਂਹ ਕਰ ਦਿੰਦੀ ਕਿ ਉਹਨੂੰ ਕੋਈ ਹੈ ਨਾ ਕਿ ਨਹੀਂ ਕਰਨ ਦਿੰਦੀ ਕੁਛ ਵੀ, ਅਤੇ ਉਹ ਬਹੁਤ ਗੁੱਸੇ ਵਿੱਚ ਆ ਜਾਂਦਾ। ਗੁੱਸੇ ਵਿੱਚ ਆਣ ਕੇ ਅਤੇ ਉਹਨੂੰ ਉਹਨੂੰ ਤਾਂ ਪ੍ਰਿਆ ਨੂੰ ਤਾਂ ਕੁਛ ਕਹਿਣ ਜੋਗਾ ਨਹੀਂ ਹੁੰਦਾ, ਕਿਉਂਕਿ ਉਹ ਕਲੈਕਟਰ ਹੁੰਦੀ ਹੈ, ਠੀਕ ਹੈ। ਫਿਰ ਕਿਉਂਕਿ ਉਹਨੂੰ ਉਹ ਕਰ ਵੀ ਸਕਦੀ ਹੈ ਹੁੰਦੀ ਹੈ ਕਿ ਸਸਪੈਂਡ ਜਾਂ ਕਿੱਦਾਂ ਵੀ ਹੈ। ਫਿਰ ਉਹਨੇ ਕੀ ਕੀਤਾ ਕਿ ਫਿਰ ਉਹ ਜਦੋਂ ਉਹਨੂੰ ਬੜਾ ਗੁੱਸਾ ਚੜ੍ਹਦਾ ਤਾਂ ਅਗਲੇ ਦਿਨ ਜਿਵੇਂ ਆਮ ਜਿਹੀ ਗੱਲ ਹੈ ਕਿ ਬੰਦੇ ਬੰਦਿਆਂ ਵਿੱਚ ਬੈਠੇ ਗੱਲ ਕਰ ਲੈਂਦੇ ਨੇ ਕਿ ਹਾਂ ਕਰਮਚਾਰੀ ਜਿਵੇਂ ਕਿ ਕਾਣ ਗੱਲਾਂ ਕਰ ਲੈਂਦੇ ਨੇ ਕਿ ਹਾਂ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ, ਅਤੇ ਉਹ ਵੀ ਉਸ ਤਰ੍ਹਾਂ ਹੀ ਗੱਲਾਂ ਕਰਨ ਲੱਗ ਪਏ। ਅਤੇ ਜਦੋਂ ਗੱਲਾਂ ਕਰਨ ਲੱਗ ਪੈਂਦੇ ਨੇ ਤਾਂ ਉਹ ਫਿਰ ਗੱਲ ਹੁੰਦੀ ਹੁੰਦੀ ਇਹ ਗੱਲ ਹੁੰਦੀ ਏ ਕਿ ਹਾਂ ਇਹ ਮੈਡਮ ਆਇਆ, ਉਹਦੇ ਵਾਸਤੇ ਗਾਲੀ ਗਲੋਚ ਦਾ ਉਪਯੋਗ ਕਰਦਾ ਜਿਹੜਾ ਰਾਵੀ ਹੁੰਦਾ ਹੈ। ਅਤੇ ਉੱਥੇ ਹੀ ਬੈਠਾ ਹੁੰਦਾ ਗੁਰਵੀਰ, ਉਹਦੇ ਤੋਂ ਸੁਣੀਆਂ ਨਹੀਂ ਜਾਂਦੀਆਂ ਕਿਉਂਕਿ ਉਹਦੀ ਪਤਨੀ ਹੁੰਦੀ ਹੈ, ਇਸ ਕਰ ਉਹਨੇ ਕਦੇ ਪਿਆਰ ਕੀਤਾ ਹੁੰਦਾ ਨਾ। ਅਤੇ ਉਹ ਜਦੋਂ ਉਹਦੇ ਬਾਰੇ ਫਾਲਤੂ ਗੱਲਾਂ ਕਰਦਾ ਹੈ ਅਤੇ ਗਾਲੀ ਗਲੋਚ ਕਰਦਾ ਅਤੇ ਉਹ ਉਹਨੂੰ ਫੜ ਲੈਂਦਾ ਕਾਲਰ ਤੋਂ, ਫਿਰ ਉਹਨੂੰ ਕਾਫੀ ਕੁੱਟਮਾਰ ਕਰਦਾ ਜੋ ਕਿਵੇਂ। ਉਹ ਗੱਲ ਹੌਲੀ ਹੌਲੀ ਸਾਰੇ ਕਿ ਉੱਥੇ ਫੈਲ ਜਾਂਦੀ ਕਰਮਚਾਰੀਆਂ ਵਿੱਚ ਕਿ ਹਾਂ ਕਿ ਇਹਨਾਂ ਮੈਡਮ ਨਾਲ ਕੀ ਰਿਸ਼ਤਾ ਜਿਹੜਾ ਇਹਨੇ ਨਾ ਕਿਸੇ ਨਾਲ ਰਾਵੀ ਦੇ ਨਾਲ ਇਹਨੇ ਲੜਾਈ ਲਈ ਹੈ ਕਿ ਇਹਨਾਂ ਦੇ ਵਿੱਚ ਕੁਛ ਉਹ ਜਿਵੇਂ ਕਿ ਗਲਤ ਦਫ਼ਤਰ ਵਿੱਚ ਉਹ ਜੋ ਵੀ ਫੈਲ ਗਈ ਗੱਲ ਕਿ ਹਾਂ ਕਿ ਇਸ ਤਰ੍ਹਾਂ ਇਹਨਾਂ ਦਾ ਕੁਛ ਰਿਸ਼ਤਾ। ਉਹ ਹੌਲੀ ਹੌਲੀ ਉਹ ਜਦੋਂ ਪ੍ਰਿਆ ਤੀਕਰ ਗੱਲ ਪਹੁੰਚਦੀ ਹੈ ਤਾਂ ਉਹ ਉਹਨੂੰ ਸੱਦਦੀ ਗੁਰਵੀਰ ਨੂੰ ਕਿ ਤੂੰ ਕਿਉਂ ਇਸ ਤਰ੍ਹਾਂ ਕੀਤਾ, ਅਤੇ ਉਹ ਆਂਹਦਾ ਕਿ ਮੇਰੇ ਕੋਲ ਐਵੇਂ ਤੇਰੇ ਬਾਰੇ ਬੋਲਦਾ ਸੀ ਅਤੇ ਮੇਰੇ ਤੋਂ ਨਹੀਂ ਸੁਣਿਆ ਗਿਆ ਕਿ ਆਖਰ ਤਾਂ ਤੂੰ ਮੇਰੀ ਪਤਨੀ ਹੀ ਸੀ ਨਾ, ਚਲੋ ਹੁਣ ਨਹੀਂ ਤੇ ਪਹਿਲਾਂ ਸੀ, ਅਤੇ ਪਰ ਮੈਂ ਤੇਰੇ ਬਾਰੇ ਨਹੀਂ ਸੁਣ ਸਕਦਾ, ਭਾਵੇਂ ਰਿਸ਼ਤਾ ਆਪਣਾ ਵੈਸੇ ਖਤਮ ਹੋ ਗਿਆ ਅਤੇ ਪਰ ਮੇਰੇ ਦਿਲ ਵਿੱਚੋਂ ਖਤਮ ਨਹੀਂ ਹੋਇਆ। ਉਹ ਫਿਰ ਮਤਲਬ ਕਿ ਨਾ ਦੂਜੇ ਚਲਾ ਜਾਂਦਾ ਹੈ। ਅਤੇ ਫਿਰ ਜਿਹੜੀ ਹੁੰਦੀ ਹੈ ਪ੍ਰਿਆ, ਉਹ ਆਪਦੇ ਕੰਮ ਅਗਲੇ ਦਿਨ ਆਉਂਦਾ ਆਉਣਾ ਹੁੰਦਾ ਮੰਤਰੀ ਕਿਸੇ ਨੇ, ਅਤੇ ਉਹ ਸਾਰੀਆਂ ਤਿਆਰੀਆਂ ਵਿੱਚ ਲੱਗ ਜਾਂਦੀ। ਉਹ ਸਾਰੀਆਂ ਤਿਆਰੀਆਂ ਜਿਹੜਾ ਉਹਦਾ ਪਰਸਨਲ ਅਸਿਸਟੈਂਟ ਹੁੰਦਾ ਉਹਨੂੰ ਕਹਿੰਦੀ ਹੈ ਕਿ ਤੂੰ ਇਹ ਸਾਰੀਆਂ ਤਿਆਰੀਆਂ ਤੂੰ ਹੀ ਕਰਨੀਆਂ ਨੇ ਕੱਲ੍ਹ ਨੂੰ, ਅਤੇ ਕੱਲ੍ਹ ਨੂੰ ਕੋਈ ਵੀ ਕਮੀ ਨਹੀਂ ਰਹਿਣੀ ਚਾਹੀਦੀ।
ਉਹ ਉਸੇ ਤਰ੍ਹਾਂ ਹੀ ਸਾਰੇ ਕੰਮ ਕਾਰ ਕਰਨ ਲੱਗ ਪੈਂਦੇ ਨੇ ਅਤੇ ਵਧੀਆ ਅਗਲੇ ਦਿਨ ਤਾਂ ਜੋ ਅਤੇ ਉਸ ਦਿਨ ਉਹ ਕਿ ਇਹ ਲੜਾਈ ਹੋਣ ਤੋਂ ਅਗਲੇ ਦਿਨ ਦੀ ਗੱਲ ਹੁੰਦੀ, ਜਦੋਂ ਪਤਾ ਲੱਗਦਾ ਕਿ ਕੱਲ੍ਹ ਨੂੰ ਮੰਤਰੀ ਨੇ, ਉਸੇ ਦਿਨ ਹੀ ਉਹ ਫਿਰ ਬੁਲਾਉਂਦੀ ਹੈ ਕਿ ਹਾਂ, ਗੁਰਵੀਰ ਨੂੰ ਬੁਲਾਓ, ਕੰਮ ਉਹਨੂੰ ਕੋਈ ਕਹਿਣੇ ਹੁੰਦੇ ਨੇ ਜਾਂ ਕਿੱਦਾਂ ਵੀ ਹੈ। ਉਹ ਜਦੋਂ ਗੁਰਵੀਰ ਨੂੰ ਬੁਲਾਉਣ ਜਾਂਦਾ ਤਾਂ ਉਹ ਕਹਿੰਦਾ ਕਿ ਉਹ ਤਾਂ ਅੱਜ ਆਏ ਹੀ ਨਹੀਂ ਦਫ਼ਤਰ। ਉਹ ਕਹਿੰਦੇ ਕਿਉਂ ਨਹੀਂ ਆਇਆ? ਕਿ ਨਾ ਕੱਲ੍ਹ ਕੁੱਟਮਾਰ ਕੀਤੀ ਹੈ ਅਤੇ ਉਹਦੇ ਮਨ 'ਚ ਹੋ ਗਿਆ ਕਿ ਨਾ ਕੁਛ। ਅਤੇ ਉਸੇ ਤਰ੍ਹਾਂ ਹੀ ਉਹ ਫਿਰ ਪਤਾ ਕ- ਉਹ ਜਿਹੜਾ ਪਰਸਨਲ ਅਸਿਸਟੈਂਟ ਹੁੰਦਾ ਹੈ ਅਤੇ ਪ੍ਰਿਆ ਉਹਨੂੰ ਕਹਿੰਦੀ ਹੈ ਕਿ ਤੂੰ ਇਹਦਾ ਪਤਾ ਕਰ ਕਿ ਕਿੱਥੇ ਆ, ਕਿਵੇਂ ਆ, ਹੈ ਨਾ। ਉਹ ਜਦੋਂ ਪਤਾ ਕਰਦਾ ਤਾਂ ਉਹ ਉਹ ਘਰ ਨੂੰ ਘਰ ਵਿੱਚ ਜਾਂਦਾ ਅਤੇ ਲੋਕ ਲੱਗਾ ਹੁੰਦਾ ਹੈ ਅਤੇ ਆਂਢ ਗੁਆਂਢ ਤੋਂ ਪੁੱਛਦਾ ਹੈ ਅਤੇ ਉਹ ਆਂਢ ਗੁਆਂਢ ਵਾਲੇ ਕਹਿੰਦੇ ਨੇ ਕਿ ਇਹ ਤਾਂ ਹੈ ਨਹੀਂ, ਕਿ ਇਹਦਾ ਤਾਂ ਕਿ ਇਹਦੇ ਇਹਨੂੰ ਤਾਂ ਕਿਸੇ ਨੇ ਕੁੱਟਮਾਰ ਕੀਤੀ ਇਹਦੇ ਨਾਲ ਅਤੇ ਉਹ ਤਾਂ ਕਿ ਸਿਟੀ ਹੋਸਪਿਟਲ ਵਿੱਚ ਹੈ। ਉਹ ਫਿਰ ਜਦੋਂ ਕੀ ਨਾ ਜਾਂ ਉਹ ਉਸੇ ਟਾਈਮ ਹੀ ਉਹਨੂੰ ਦੱਸ ਦਿੰਦਾ ਗੁਰਵੀਰ ਨੂੰ ਅਤੇ ਉਸ ਟਾਈਮ ਕਾਫੀ ਟਾਈਮ ਹੋ ਜਾਂਦਾ, ਸ਼ਾਮ ਦਾ ਟਾਈਮ ਹੋ ਜਾਂਦਾ ਅਤੇ ਉਸ ਟਾਈਮ ਫਿਰ ਉਹ ਉਸੇ ਟਾਈਮ ਹੀ ਕਿ ਕਾਫੀ ਰਾਤ ਹੀ ਹੋ ਜਾਂਦੀ ਅਤੇ ਉਹ ਆਪਦੇ ਮਤਲਬ ਡਰਾਈਵਰ ਨੂੰ ਫੋਨ ਕਰਦੀ ਹੈ ਅਤੇ ਡਰਾਈਵਰ ਨੂੰ ਨਾਲ ਲੈ ਕੇ ਉੱਥੇ ਪਹੁੰਚ ਜਾਂਦੀ ਹੈ। ਠੀਕ ਹੈ, ਉੱਥੇ ਪਹੁੰਚ ਜਾਂਦੀ ਹੈ ਅਤੇ ਜਦੋਂ ਪਹੁੰਚਦੀ ਹੈ ਉੱਥੇ ਦੇ ਸਿਟੀ ਹੋਸਪਿਟਲ 'ਤੇ ਆਪਦੇ ਘਰ ਵਾਲੇ ਨੂੰ ਵੇਖਦੀ ਹੈ ਕਿ ਬਹੁਤ ਹੀ ਨਾਜ਼ੁਕ ਉਹ ਹਾਲਤ ਵਿੱਚ ਪਿਆ ਹੁੰਦਾ ਹੈ, ਬਹੁਤ ਹੀ ਜ਼ਿਆਦਾ ਉਹਨੂੰ ਸੱਟਾਂ ਲੱਗੀਆਂ ਹੁੰਦੀਆਂ ਨੇ। ਉਹ ਫਿਰ ਕੀ ਕਰਦਾ ਹੈ, ਕਰਦੀ ਹੈ ਕਿ ਉੱਥੇ ਹੀ ਉਹਦੇ ਬਸ ਦੇਖਦੀ ਰਹਿੰਦੀ, ਉਹਨੂੰ ਸ਼ੀਸ਼ੇ ਦੇ ਥਾਣੀ ਦੇਖਦੀ ਦੇਖਦੀ ਕਾਫੀ ਟਾਈਮ ਸਮਾਂ ਲੰਘ ਜਾਂਦਾ ਅਤੇ ਰਾਤ ਹਨੇਰਾ ਹੋ ਜਾਂਦਾ। ਰਾਤ ਦੇ ਦੋ ਤਿੰਨ ਵੱਜ ਚੁੱਕੇ ਹੁੰਦੇ ਨੇ ਕਿ ਸੁਬਾਹ ਦੇ, ਅਤੇ ਫਿਰ ਉਹ ਉੱਥੇ ਹੀ ਉਹਦੀ ਅੱਖ ਲੱਗ ਜਾਂਦੀ ਅਤੇ ਉੱਥੇ ਉਹ ਟੇਬਲ ਜਿਹੇ 'ਤੇ ਸੌਂ ਜਾਂਦੀ। ਜਦੋਂ ਸੌਂ ਜਾਂਦੀ ਹੈ ਅਤੇ ਫਿਰ ਉਹ ਸੌਂ ਜਾਂਦੀ ਹੈ ਅਤੇ ਫਿਰ ਉਹ ਕੀ ਨਾ ਜਾਂ ਉੱਥੇ ਸੁੱਤੀ ਸੁੱਤੀ ਜਦ ਸੁਬਾਹ ਡਾਕਟਰ ਆਉਂਦੇ ਨੇ ਅਤੇ ਉਹ ਦੇਖਦੇ ਨੇ ਕਿ ਇਹ ਮੇਜ਼ 'ਤੇ ਇਹਨਾਂ ਨਾਲ ਬਾਹਰ ਨੇ ਅਤੇ ਉਹ ਫਿਰ ਉਹਨੂੰ ਕਹਿੰਦੀ ਹੈ ਕਿ ਇਹ ਖਤਰੇ ਤੋਂ, ਉਹਨੂੰ ਕਹਿੰਦੇ ਨੇ ਮੈਮ ਕਿ ਤੁਹਾਡਾ ਗੁਰਵੀਰ ਸਿੰਘ ਜਿਹੜਾ ਪੇਸ਼ੈਂਟ ਹੈ ਅਤੇ ਉਹ ਹੁਣ ਖਤਰੇ ਤੋਂ ਬਾਹਰ ਹੈ ਅਤੇ ਬਹੁਤ ਵਧੀਆ ਹੈ। ਅਤੇ ਉਹ ਫਿਰ ਜਿਵੇਂ ਕਿ ਉਹ ਸਾਰਾ ਕੁਛ ਉਹ ਫੋਨ ਕਰਦੇ ਨੇ ਕਿ ਹਾਂ, ਪਿੱਛੋਂ ਫੋਨ ਆ ਜਾਂਦਾ ਕਿ ਅੱਜ ਮੰਤਰੀ ਨੇ ਆਉਣਾ, ਕਿਉਂਕਿ ਅਗਲੇ ਦਿਨ ਮੰਤਰੀ ਨੇ ਆਉਣਾ ਹੁੰਦਾ ਹੈ। ਅਤੇ ਉਹ ਬਹੁਤ ਹੀ ਸਾਰੀ ਰਾਤ ਸੁੱਤੀ ਨਹੀਂ ਹੁੰਦੀ, ਥੱਕੀ ਹਾਰੀ ਹੁੰਦੀ ਹੈ ਅਤੇ ਨਾਲੇ ਉਹਨੇ ਆਪਦੇ ਘਰ ਵਾਲੇ ਦਾ ਧਿਆਨ ਰੱਖਣਾ ਹੁੰਦਾ ਹੈ। ਅਤੇ ਉਹ ਕਹਿ ਦਿੰਦੀ ਹੈ ਕਿ ਹਾਂ ਮੈਂ ਮੰਤ ਉਹਨੇ ਮੰਤਰੀ ਨੇ ਆਉਣਾ ਹੁੰਦਾ ਅਤੇ ਉਹਦੇ ਜਿਹੜਾ ਪਰਸਨਲ ਅਸਿਸਟੈਂਟ ਹੁੰਦਾ ਉਹਨੂੰ ਕਹਿ ਉਹ ਕਹਿੰਦਾ ਹੈ ਕਿ ਆ ਜਾਓ ਤੁਸੀਂ, ਤੁਹਾਡਾ ਆਉਣਾ ਬਹੁਤ ਜ਼ਰੂਰੀ, ਮੰਤਰੀ ਨੇ ਆਉਣਾ, ਨਹੀਂ ਤਾਂ ਗੁੱਸੇ ਹੋਵੇਗਾ। ਉਹ ਕਹਿੰਦੀ ਨਹੀਂ, ਮੈਂ ਨਹੀਂ ਅੱਜ ਆ ਸਕਦੀ ਅਤੇ ਤੁਸੀਂ ਮੇਰਾ ਤਾਂ ਇਹ ਘਰੇਲੂ ਮਾਮਲਾ ਹੈ ਅਤੇ ਮੈਂ ਨਹੀਂ ਆ ਸਕਦੀ ਅਤੇ ਤੁਸੀਂ ਆਪ ਸੰਭਾਲੋ, ਸਾਂਭਦੇ ਜਿੱਦਾਂ ਜਿੱਦਾਂ ਮੰਤਰੀ ਆਉਂਦਾ। ਫਿਰ ਉਹ ਮੰਤਰੀ ਗੁੱਸੇ ਹੁੰਦਾ ਕਿ ਨਾ ਅੱਜ ਉਹ ਹੋਣਾ ਚਾਹੀਦਾ ਸੀ, ਉਹਨੇ ਹੋਣਾ ਚਾਹੀਦਾ ਸੀ। ਅਤੇ ਉਹ ਸਾਰੀ ਦਿਹਾੜੀ ਮਤਲਬ ਉਹਦੀ ਕੇਅਰ ਕਰਦੀ, ਉਹਦਾ ਹਾਲ ਚਾਲ ਪੁੱਛਦੀ ਹੈ ਅਤੇ ਇਸੇ ਤਰ੍ਹਾਂ ਹੀ ਉਹ ਹੌਲੀ ਦਿਨ ਬੀਤ ਜਾਂਦਾ ਹੈ। ਅਤੇ ਜਦੋਂ ਸ਼ਾਮ ਨੂੰ ਫਿਰ ਉਹਨੂੰ ਲੈਣ ਵਾਸਤੇ ਬਾਹਰ ਆਉਂਦੇ ਨੇ ਉਹ ਦੂਸਰੇ ਜਿਹੜੇ ਹੁੰਦੇ ਹੁੰਦੇ ਨੇ ਪਰਸਨਲ ਅਸਿਸਟੈਂਟ ਤੇ ਜਿਹੜਾ ਡਰਾਈਵਰ ਲੈਣ ਆਉਂਦੇ ਨੇ ਤੇ ਉਹ ਬਾਹਰ ਖੜ੍ਹੇ ਹੁੰਦੇ ਨੇ। ਜਿਹੜਾ ਪਰਸਨਲ ਅਸਿਸਟੈਂਟ ਹੁੰਦਾ ਨਾ, ਤੇ ਉਹ ਨਾ ਉਹਦੇ 'ਤੇ ਮਤਲਬ ਕਿ ਨਾ ਕਿ ਉਹ ਆਉਂਦਾ ਹੈ ਤੇ ਉਹ ਉਹਨੂੰ ਖੜ੍ਹੇ ਹੁੰਦੇ ਲੈਣ ਵਾਸਤੇ, ਤੇ ਉਹ ਪਰ ਉਹਨਾਂ ਨਾਲ ਆਉਂਦੀ ਨਹੀਂ। ਉਹ ਕਹਿੰਦੀ ਕਿ ਮੈਂ ਨਹੀਂ, ਅੱਜ ਮੈਂ ਇਸ ਦੇ ਘਰੇ ਹੀ ਰੁਕਣਾ ਹੈ। ਤੇ ਉਹ ਹੌਲੀ ਹੌਲੀ ਥੋੜ੍ਹਾ ਜਿਹਾ ਟਾਈਮ ਪੈ ਜਾਂਦਾ, ਉਸ ਦਿਨ ਉੱਥੇ ਰੁਕ ਜਾਂਦੀ ਹੈ, ਅਗਲੇ ਦਿਨ ਉਹਦੇ ਨਾਲ ਆ ਜਾਂਦੀ ਹੈ। ਤੇ ਉਹ ਫਿਰ ਥੋੜ੍ਹਾ ਠੀਕ ਹੋ ਜਾਂਦਾ ਗੁਰਵੀਰ, ਠੀਕ ਹੋ ਜਾਂਦਾ ਤੇ ਫਿਰ ਇੱਕ ਦਿਨ ਇਸ ਤਰ੍ਹਾਂ ਹੀ ਉਹ ਉਹਨਾਂ ਦੇ ਘਰੇ ਵਿੱਚ ਜਾਂਦੀ ਹੈ। ਤੇ ਜਦੋਂ ਉਹਨਾਂ ਦੇ ਘਰ ਵਿੱਚ ਜਾਂਦੀ ਹੈ ਤੇ ਉਹਨੂੰ ਬਹੁਤ ਹੀ ਜਿਹੜਾ ਉਹਦਾ ਪਰਸਨਲ ਅਸਿਸਟੈਂਟ ਸੀ ਕਿ ਉਹਨੂੰ ਹੋਰ ਜਿਹਾ ਲੱਗਦੀਆਂ ਗੱਲਾਂ ਕਿ ਹਾਂ ਯਾਰ ਇਹ ਕੀ ਹੈ ਨਾ, ਕਹਿੰਦੇ ਇਹਦੇ ਘਰੇ ਰਹਿੰਦੀ ਹੈ ਜਾਂ ਰਹਿ ਕੇ ਜਾਂਦੀ ਹੈ ਨਾ, ਉਹ ਉਹਦੇ 'ਤੇ ਗਲਤ ਨਿਗਾਹ ਰੱਖਣ ਲੱਗ ਪੈਂਦਾ। ਜਦੋਂ ਇੱਕ ਦੋ ਰਾਤਾਂ ਹੋਰ ਉਹਦੇ ਘਰੇ ਰਹਿੰਦੀ ਹੈ ਤੇ ਫਿਰ ਗਲਤ ਨਿਗਾਹ ਰੱਖਦੀ ਹੈ, ਤੇ ਫਿਰ ਉਹਨੂੰ ਪਤਾ ਲੱਗ ਜਾਂਦਾ ਪ੍ਰਿਆ ਤੋਂ, ਉਹਦੀ ਦੇਖਣੀ ਰੇਖਣੀ ਤੋਂ ਕਿ ਹਾਂ ਮੈਨੂੰ। ਫਿਰ ਉਹ ਸਾਰਾ ਕੁਛ ਉਹਨੂੰ ਦੱਸ ਦਿੰਦੀ ਰਾਵੀ ਨੂੰ ਕਿ ਜਿਹੜਾ ਪਰਸਨਲ ਅਸਿਸਟੈਂਟ ਹੁੰਦਾ ਹੈ ਕਿ ਹਾਂ ਕਿ ਮੇਰਾ ਇਹ ਮੇਰੇ ਹਸਬੈਂਡ ਨੇ ਤੇ ਮੈਂ ਇਸ ਸਾਲ ਦਾ ਕਿ ਦੋ ਸਾਲ ਪਹਿਲਾਂ ਹੋਇਆ ਸੀ ਵਿਆਹ ਤੇ ਅਸੀਂ ਥੋੜ੍ਹਾ ਟਾਈਮ ਰਹੇ ਹਾਂ ਤੇ ਸਾਡੇ ਘਰਦਿਆਂ ਕਰਕੇ ਸਾਡਾ ਰਿਸ਼ਤਾ ਖਰਾਬ ਹੋ ਗਿਆ ਸੀ ਤੇ ਤਲਾਕ ਹੋ ਗਿਆ ਸੀ, ਤੇ ਮੇਰੇ ਲਈ ਹਾਲੇ ਵੀ ਉਹਦੇ ਦਿਲ 'ਚ ਜਗ੍ਹਾ ਹੈ ਤੇ ਉਹਦੇ ਲਈ ਵੀ ਮੇਰੇ ਵਿੱਚ ਵੀ ਹੈਗੀ। ਫਿਰ ਇਸੇ ਤਰ੍ਹਾਂ ਹੀ ਉਹ ਹੌਲੀ ਹੌਲੀ ਉਹਦੀ ਦੇਖਭਾਲ ਕਰਦੀ, ਉਹ ਵਧੀਆ ਹੋ ਜਾਂਦਾ ਹੈ ਗੁਰਵੀਰ। ਤੇ ਫਿਰ ਉਹ ਆਪਦੇ ਜਿਹੜਾ ਪਰਸਨਲ ਅਸਿਸਟੈਂਟ ਹੁੰਦਾ ਉਹਨੂੰ ਕਹਿੰਦੀ ਹੈ ਕਿ ਤੂੰ ਹੀ ਸਾਰੀਆਂ ਤਿਆਰੀਆਂ ਕਰਨੀਆਂ, ਅਸੀਂ ਦੁਬਾਰਾ ਅਸੀਂ ਪਾਰਟੀ ਕਰਨਾ ਚਾਹੁੰਦੇ ਹਾਂ, ਆਪਦੇ ਇਕੱਠਿਆਂ ਹੋਇਆਂ ਦੇ ਵਿੱਚ ਦੁਬਾਰਾ ਵਿਆਹ ਕਰਨਾ ਚਾਹੁੰਦੇ ਹਾਂ। ਤੇ ਉਹ ਫਿਰ ਉਹਨੂੰ ਉਹ ਸਾਰਾ ਕੁਛ ਅਰੇਂਜਮੈਂਟ ਕਰਦਾ ਹੈ, ਠੀਕ ਹੈ, ਸਾਰਾ ਕੁਛ ਅਰੇਂਜਮੈਂਟ ਕਰਕੇ ਤੇ ਵਧੀਆ ਪਾਰਟੀ ਕਰਦੇ ਨੇ, ਬਹੁਤ ਹੀ ਵਧੀਆ। ਤੇ ਪਾਰਟੀ ਕਰਨ ਤੋਂ ਬਾਅਦ ਤੇ ਵਧੀਆ ਜ਼ਿੰਦਗੀ ਜਿਉਂਦੇ ਨੇ। ਤੇ ਇਹ ਜਿਹੜਾ ਉਹਨਾਂ ਨੂੰ ਪਤਾ ਵੀ ਲੱਗ ਜਾਂਦਾ ਬਾਅਦ ਵਿੱਚ ਕਿ ਹਾਂ ਜਿਹਨੇ ਕਿ ਕੁੱਟਮਾਰ ਕੀਤੀ ਸੀ ਉਹ ਉਹੀ ਰਾਵੀ ਸੀ, ਜਿਹਨੇ ਮਤਲਬ ਕਿ ਨਾ ਦੂਜਾ ਜਿਹੜਾ ਜ਼ਮੀਨਾਂ ਦੇ ਪਿੱਛੇ ਲੜਿਆ ਸੀ ਨਾ, ਉਹੀ ਸੀ, ਉਹਨੇ ਹੀ ਕਿਹਾ ਸੀ ਕਿ ਹਾਂ ਉਹਨੇ ਕੁੱਟਮਾਰ ਕੀਤੀ। ਫਿਰ ਉਹ ਉਹਨੂੰ ਸਸਪੈਂਡ ਕਰ ਦਿੰਦੀ ਹੈ ਤੇ ਗੁਰਵੀਰ ਨਾਲ ਬਾਕੀ ਵਧੀਆ ਲਾਈਫ ਬਤੀਤ ਕਰਦੀ, ਫਿਰ ਉਹ ਦੋਵੇਂ ਇਕੱਠੇ ਹੋ ਜਾਂਦੇ ਨੇ। ਵੈਸੇ ਤੁਸੀਂ ਇਹ ਕਹਾਣੀ ਦੱਸਿਓ ਕਿਵੇਂ ਲੱਗੀ, ਜੇ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਵੈਸੇ ਇੱਕ ਗੱਲ ਦੱਸੀਏ ਕਿ ਹਾਂ ਕਿ ਕੁੜੀਆਂ ਦੇ ਦਿਲ ਵਿੱਚ ਬਹੁਤ ਪਿਆਰ ਹੁੰਦਾ ਹਨਾ। ਬੰਦੇ ਹੁਣ ਇਹਦੀ ਪ੍ਰਿਆ ਦੀ ਥਾਂ 'ਤੇ ਜੇ ਕੋਈ ਬੰਦਾ ਹੁੰਦਾ ਤੇ ਉਹ ਸ਼ਾਇਦ ਹੀ ਮੁੜ ਕੇ ਪਿੱਛੇ ਦੇਖਦਾ ਹਨਾ। ਤੇ ਕੀ ਹਨਾ ਦੋ ਸਾਲ ਪਹਿਲਾਂ ਦੀ ਗੱਲ, ਉਹਨੇ ਹੋਰ ਜੇ ਕੋਈ ਵੱਡੇ ਅਹੁਦੇ 'ਤੇ ਹੁੰਦਾ, ਇਹ ਨਹੀਂ ਗੱਲ ਕਿ ਹੁਣ ਤੁਸੀਂ ਕਹੋਗੇ ਗੁਰਵੀਰ ਨੇ ਨਹੀਂ ਕਰਵਾਇਆ, ਗੁਰਵੀਰ ਨੇ ਹੈ ਨਾ, ਉਹ ਤਾਂ ਚਲੋ ਮੰਨਿਆ ਕਿ ਵਧੀਆ ਇਨਸਾਨ ਸੀ ਜਾਂ ਕਿਵੇਂ, ਵੈਸੇ ਗੱਲ ਕਰਦੇ ਜੇ ਗੁਰਵੀਰ ਉਹਦੀ ਥਾਂ 'ਤੇ ਹੁੰਦਾ ਤਾਂ ਸ਼ਾਇਦ ਨਾ ਵੇਖਦਾ ਕਿ ਲੇਡੀਜ਼ ਦਾ ਦਿਲ ਨਾ ਬਹੁਤ ਜ਼ਿਆਦਾ ਹੀ ਨਾ ਹੁੰਦਾ ਹੈ ਨਾ, ਨਾਜ਼ੁਕ ਹੁੰਦਾ।
ਬਟ ਵਧੀਆ ਸੀ, ਬਹੁਤ ਵਧੀਆ ਸਟੋਰੀ ਸੀ। ਤੁਸੀਂ ਦੱਸੋ ਕਿਵੇਂ ਲੱਗੀ? ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ YouTube channel ਵਾਲੇ ਕਿ ਇਹਨੂੰ ਵੱਧ ਤੋਂ ਵੱਧ ਲੋਕਾਂ ਦੇ ਘਰ ਲੈ ਕੇ ਜਾਣ। ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਨਹੀਂ ਕੀਤਾ ਜਾਂਦਾ, ਤੇ ਬਟ ਫਿਰ ਵੀ ਆਪਣੀ ਇਹੀ ਕੋਸ਼ਿਸ਼ ਹੈ ਕਿ YouTube ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੇ ਤੇ ਵੱਧ ਤੋਂ ਵੱਧ ਲੋਕਾਂ ਦੇ ਘਰ ਪਹੁੰਚਾਵੇ, ਜਾਂ ਤਾਂ ਹੀ ਅਸੀਂ ਵਧੀਆ ਵਧੀਆ ਕਹਾਣੀਆਂ ਲੈ ਕੇ ਆ ਸਕਦੇ ਹਾਂ। ਵੀਡੀਓ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।